ਪਾਇਓ ਜੀ ਕੈਮਰਾ ਜੀ। ਬੇਬੇ, ਦੱਸਣਾ ਹੈ, ਪਛਾਣ ਕੇ ਦੱਸੋ ਕਿਆ ਇਹ?
ਮੂੰਗਰੇ।
ਹਾਂ, ਇਹ ਮੂੰਗਰੇ ਕਿੱਥੇ ਉੱਗਦੇ ਆ ਇਹ?
ਨਹੀਂ, ਮੂਲੀਆਂ ਪਾ।
ਮੂਲੀਆਂ ਪਰ। ਆਹ ਦੇਖੋ ਜੀ ਪੰਜਾਬੀਓ, ਆਪਣੇ ਬੱਚਿਆਂ ਨੂੰ ਦਿਖਾਇਓ ਜੀ ਆਹ ਮੂੰਗਰੇ। ਤੇ ਮੂੰਗਰੇ ਦੀ ਸਬਜ਼ੀ, ਮੂੰਗਰੇ ਦੀ ਚਟਣੀ ਦੀ ਗੱਲਬਾਤ ਕਰਾਂਗੇ। ਬੇਬੇ, ਮੂੰਗਰੇ ਦੀ ਚਟਣੀ ਕਿੱਦਾਂ ਬਣਨੀ ਹੈ, ਦੱਸਿਓ।
ਚਟਣੀ ਤਾਂ ਨਹੀਂ ਬਣਾਈ ਮੈਂ, ਝੂਠ ਨਹੀਂ ਬੋਲਣਾ।
ਚਟਣੀ ਨਹੀਂ ਬਣਾਈ, ਸਬਜ਼ੀ ਬਣਾ
ਸਬਜ਼ੀ ਬਣਾਈ, ਸਬਜ਼ੀ ਬਣਾਈ ਹੈ ਆਲੂ ਪਾ ਕੇ।
ਆਲੂ ਪਾ ਕੇ। ਹਾਂ, ਕਿੱਦਾਂ ਕਰਨਾ ਪਹਿਲਾਂ ਤੇ?
ਨਹੀਂ, ਮੂੰਗਰੇ ਨੇ ਤੋੜ ਲੈਣੇ।
ਅੱਛਾ।
ਨੇ ਡੰਡੀਆਂ।
ਆਹ ਡੰਡੀਆਂ ਦਿਖਾਇਓ ਜਰਾ।
ਨਹੀਂ, ਡੰਡੀ ਤੋੜ ਲੈਣੀ ਹੈ।
ਇੱਥੇ ਆਹ ਡੰਡੀਆਂ ਜੀ, ਹੈ ਨਾ ਜੀ?
ਨਹੀਂ, ਕੱਢ ਸਾਫ਼।
ਤੋੜ ਕੇ ਦਿਖਾਓ।
ਸਾਫ਼ ਕਰ ਲੈਣੀ ਆ।
ਹਾਂ, ਤੋੜੋ ਜੀ।
ਸਾਫ਼ ਕਰਕੇ।
ਅੱਛਾ।
ਫੇਰ ਆਲੂ ਪਾ ਲੈਣੇ ਵਿੱਚ।
ਅੱਛਾ।
ਤੁੜਕਾ ਲਾ ਲੈਣਾ। ਹਾਂ।
ਮੂੰਗਰੇ ਦੀ ਸਬਜ਼ੀ ਤਿਆਰ ਹੋ ਗਈ ਜੀ ਫਿਰ।
ਤਿਆਰ ਹੋ ਗਈ।
ਚਟਣੀ ਚੁਟਣੀ ਬਣਾ ਲੈਂਦੇ ਕਿ ਤੁਸੀਂ ਦੱਸੋ ਜੀ, ਬਣਾ ਲੈਂਦੇ ਚਟਣੀ ਜੀ?
ਚਟਣੀ ਚੁਟਣੀ ਨਹੀਂ ਬਣਾਈ, ਝੂਠ ਨਹੀਂ।
ਮੂੰਗਰੇ ਦੀ ਚਟਣੀ ਨਹੀਂ ਬਣਦੀ?
ਨਾ।
ਲਓ ਜੀ ਪੰਜਾਬੀਓ, ਜਰੂਰ ਕਰਿਓ ਕਮੈਂਟ। ਪਿੰਡ ਹਿਰਦਾਪੁਰ 'ਚ ਬੈਠੇ ਆ, ਇਹ ਬੇਬੇ ਕਹਿੰਦੀ ਮੈਂ ਮੂੰਗਰੇ ਦੀ ਚਟਣੀ ਨਹੀਂ ਜੀ ਬਣਾਈ। ਜੇ ਬਣਦੀ ਹੈ, ਤੁਹਾਡੇ ਪਿੰਡ 'ਚ ਬਣਦੀ ਹੈ, ਤੁਹਾਡੇ ਬਜ਼ੁਰਗ ਬਣਾਉਂਦੇ ਸੀ, ਕਮੈਂਟ ਜਰੂਰ ਕਰਿਓ ਜੀ। ਬੇਬੇ, ਆਹ ਤਾਂ ਮੂੰਗਰੇ ਤਾਂ ਜਦੇ ਪਛਾਣ ਲਏ, ਕਮਾਲ ਦੀ ਗੱਲ ਹੈ, ਬਹੁਤ ਵਧੀਆ। ਅੱਜ ਕੱਲ ਬਣਾਉਂਦੇ ਮੂੰਗਰਿਆਂ ਦੀ ਸਬਜ਼ੀ ਕਿ ਨਹੀਂ?
ਮੂੰਗਰਿਆਂ ਦੀ ਸਬਜ਼ੀ ਬਣਾਉਂਦੇ ਆਲੂ ਪਾ ਕੇ।
ਕਦ ਬਣਾਈ ਲਾਸਟ?
ਜਦ ਮਰਜ਼ੀ ਬਣਾ ਲੈ, ਜਦ ਮਿਲ ਜਾਂਦੇ ਨੇ ਇਹ।
ਅੱਛਾ, ਅਸੀਂ ਤਾਂ ਲੈ ਕੇ ਆਏ, ਦੇਖੋ ਹੁਣ। ਅੱਜ ਫਿਰ ਇਹਦੀ ਜਿਹੜੀ ਅਸੀਂ ਰਾਤੀ ਦਾਲ ਦੀ ਗੱਲ ਕੀਤੀ ਨਾ, ਆਪਾਂ ਪੰਜ ਛੇ ਜਾਣੇ, ਆਪਾਂ ਦਾਲ ਵੀ ਤੇ ਮੂੰਗਰਿਆਂ ਦੀ ਸਬਜ਼ੀ ਦੀ ਆਹ ਰੋਟੀ ਜਿਹੜੀ ਹੈ ਨਾਲ ਆਪਾਂ ਮੂੰਗਰਿਆਂ ਦੀ ਸਬਜ਼ੀ ਖਾਣੀ ਜੀ ਆਪਾਂ।
ਬਣਾ ਲਊਂਗੇ ਜੀ।
ਬਣਾ ਲਓ। ਆਪਣੇ ਪਿੰਡ 'ਚ ਵੀ ਹੋਣੇ ਆ ਮੂੰਗਰੇ?
ਪਤਾ ਨਹੀਂ, ਬਾਹਰ ਤਾਂ ਮੈਂ ਜਾਂਦੀ ਨਹੀਂ।
ਚਲੋ ਆਪਾਂ ਲੈ ਕੇ ਆਏ ਕਿਲੋ 1.5 ਕਿਲੋ, ਰੋਪੜ ਤੇ ਚੱਲੇ ਸੀ, ਹੈਗੇ ਸੀ ਸਾਨੂੰ ਰਸਤੇ 'ਚ ਕਿਸੇ ਨੇ ਦੇ ਦਿੱਤੇ ਪਿੰਡ 'ਚ।
ਵਿੱਚ ਪੱਕੇ ਵੀ ਹੈਗੇ।
ਖਰੇ ਆ ਕਿ ਨਹੀਂ ਹੈ? ਦੇਖੋ ਮੂੰਗਰੇ।
ਵਿੱਚ ਪੱਕੇ ਵੀ ਹੈਗੇ।
ਪੱਕੇ ਆ, ਪੱਕਿਆਂ ਦੀ ਪਛਾਣ ਕਿਆ ਹੈ ਜੀ?
ਉਹਦੇ ਪੱਕੇ ਹੈ।
ਆਹ ਪੱਕੇ ਹੈ। ਆਹ ਵਾ ਕੰਮ ਖਰਾਬ ਹੋ ਗਿਆ, ਫੇਲ ਹੋ ਗਿਆ ਜੀ ਕੰਮ ਜੀ। ਇਹ ਕਹਿੰਦੇ ਪੱਕੇ ਹੈ ਜੀ। ਅੱਛਾ, ਕੱਚੇ ਚਾਹੀਦੇ ਮੂੰਗਰੇ ਤਾਂ ਗੱਲ ਬਣੂਗੀ।
ਹਾਂ।